मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਤਰ੍ਹਾਂ ਦੇਖ ਰਹੇ ਹੋ ਲਹਿਰੇ 'ਚ ਪਹੁੰਚੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸੀ ਐਮ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਉਹਨਾਂ ਨੇ ਸਾਨੂੰ ਲਹਿਰੇ ਦੇ ਵਿੱਚ, ਜਿੱਥੇ ਅਸੀਂ ਉਮੀਦ ਵੀ ਨਹੀਂ ਕਰ ਸਕਦੇ ਕਿ ਇਸ ਤਰ੍ਹਾਂ ਦੀਆਂ ਝਾਕੀਆਂ ਦਿਖਾਈਆਂ ਜਾਣਗੀਆਂ, ਉਸ ਹਲਕੇ ਦੇ ਵਿੱਚ ਸਾਨੂੰ ਝਾਕੀਆਂ ਦਿਖਾਈਆਂ ਨੇ। ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਇਨਫੈਕਟ ਜੋ ਚੀਜ਼ਾਂ ਅਸੀਂ ਭੁੱਲ ਜਾਂਦੇ ਹਾਂ, ਸਾਡੇ ਸ਼ਹੀਦਾਂ ਨੂੰ ਅਸੀਂ ਭੁੱਲ ਜਾਂਦੇ ਹਾਂ, ਜਿਨ੍ਹਾਂ ਕਰਕੇ ਅੱਜ ਸਾਨੂੰ ਆਜ਼ਾਦੀ ਮਿਲ ਰਹੀ ਹੈ, ਅਸੀਂ ਫਰੀਡਮ ਦੇ ਨਾਲ ਘੁੰਮ ਫਿਰ ਸਕਦੇ ਹਾਂ, ਆਪਣੀ ਆਜ਼ਾਦੀ ਦੇ ਨਾਲ ਕਿਤੇ ਵੀ ਆ ਜਾ ਸਕਦੇ ਹਾਂਗੇ, ਤਾਂ ਉਹਨਾਂ ਨੂੰ ਯਾਦ ਰੱਖਣ ਦੇ ਲਈ ਇਹ ਝਾਕੀਆਂ ਸਭ ਤੋਂ ਵਧੀਆ ਚੀਜ਼ ਹੈ। ਇਹ ਸ਼ਾਇਦ ਮੈਂ ਸੋਚਦੀ ਹਾਂ ਇਸ ਤਰ੍ਹਾਂ ਕਿ ਜੋ ਇਹ ਝਾਕੀਆਂ ਅੱਜ ਸਾਨੂੰ ਦਿਖਾਈਆਂ ਗਈਆਂ ਨੇ, ਇਸ ਦੇ ਨਾਲ ਅਸੀਂ ਆਪਣੇ ਸੱਭਿਆਚਾਰ ਨੂੰ, ਆਪਣੇ ਵਿਰਸੇ ਨੂੰ, ਇਹ ਝਾਕੀਆਂ ਸਾਨੂੰ ਭੁੱਲਣ ਨਹੀਂ ਦਿੰਦੀਆਂ, ਸਾਨੂੰ ਉਹ ਯਾਦ ਰੱਖ ਦਿੰਦੀਆਂ ਨੇ ਕਿ ਸਾਡਾ ਸੱਭਿਆਚਾਰ ਕਿਸ ਤਰ੍ਹਾਂ ਦਾ ਹੈ ਅਤੇ ਅੱਜ ਅਸੀਂ ਕਿਸ ਵੱਲ ਮੁੜ ਰਹੇ ਹਾਂ। ਤਾਂ ਸਾਨੂੰ ਅੱਜ ਵੀ ਉਹਨਾਂ ਸ਼ਹੀਦਾਂ ਨੂੰ ਯਾਦ ਰੱਖ ਕੇ ਉਸੇ ਉਸੇ ਜਜ਼ਬੇ ਦੇ ਨਾਲ, ਬਲਕਿ ਉਸੇ ਸਾਨੂੰ ਪ੍ਰਾਊਡ ਫੀਲ ਕਰਨਾ ਚਾਹੀਦਾ ਉਹਨਾਂ 'ਤੇ ਕਿ ਜਿਨ੍ਹਾਂ ਕਰਕੇ ਅੱਜ ਅਸੀਂ ਆਜ਼ਾਦ ਹਾਂ।
ਜੀ, ਸਾਨੂੰ ਬਹੁਤ ਖੁਸ਼ੀ ਹੈਗੀ ਕਿਉਂਕਿ ਇਹ ਲਹਿਰੇ ਵਿੱਚ ਪਹਿਲੀ ਵਾਰ ਆਈ ਹੈ ਕੋਈ ਝੱਕੀ ਝਾਕੀ ਛੱਬੀ ਜਨਵਰੀ 'ਤੇ। ਕਿਤੇ ਪਹਿਲਾਂ ਦਿੱਲੀ ਦਿੱਲੀ ਜਾਣ ਪੈਂਦਾ ਸੀਗਾ, ਲੇਕਿਨ ਫਿਰ ਵੀ ਸਾਨੂੰ ਹੁਣ ਲਹਿਰੇ ਗਾਗੇ ਵਿੱਚ ਵੀ ਦਿਖਾਈ ਜਾ ਰਹੀਆਂ ਨੇ।
ਲਹਿਰੇ ਗਾਗੇ ਵਿੱਚ ਵੀ ਦਿਖਾਈ ਜਾ ਰਹੀਆਂ ਨੇਗੀਆਂ। ਇਹ ਝਾਕੀਆਂ ਦੇਖ ਕੇ ਸਾਡੇ ਮਨ ਨੂੰ ਬਹੁਤ ਖੁਸ਼ੀ ਹੋਈ, ਜਦ ਕਿ ਪਹਿਲਾਂ ਲੋਕ ਦਿੱਲੀ ਵਿੱਚ ਜਾਂਦੇ ਸਨ, ਪਰ ਫਿਰ ਵੀ ਉਹਨਾਂ ਨੂੰ ਹੁਣ ਉਰੇ ਆ ਕੇ ਵੀ ਉਹਨਾਂ ਨੂੰ ਝਾਕੀਆਂ ਦੇਖਣ ਨੂੰ, ਇਸ ਲਈ ਅਸੀਂ ਬਹੁਤ ਖੁਸ਼ ਆਂਗੇ।
ਕੋਈ ਚੀਜ਼ ਵੀ ਜੀ ਜੇ ਆਪਾਂ ਮਨ 'ਚ ਧਾਰ ਲਈਏ, ਮੁਸ਼ਕਲ ਨਹੀਂ ਹੁੰਦੀ। ਠੀਕ ਹੈ, ਇਹਨਾਂ ਦੀ ਜਿਹੜੀ ਹਾਈਟ ਹੈ, ਵਿਡਥ ਹੈ ਤੇ ਲੈਂਥ ਹੈ, ਕਾਫੀ ਹੈ। ਤੀਹ ਬਾਈ ਸੋਲਾਂ ਬਾਈ ਚੌਦਾਂ ਦੇ ਜਿਹੜੇ ਨੇ ਪਲੇਟਫਾਰਮ ਜਿਨ੍ਹਾਂ 'ਤੇ ਇਹਨਾਂ ਨੂੰ ਤਿਆਰ ਕੀਤਾ ਗਿਆ। ਤੋ ਬਟ ਅਸੀਂ ਜਿੱਥੇ ਜਿੱਥੇ ਰਿਸਟ੍ਰਿਕਸ਼ਨਾਂ ਸੀਗੀਆਂ, ਤੁਸੀਂ ਦੇਖਿਆ ਆਪਣਾ ਆਹ ਸੁਨਾਮ ਰੋਡ ਤੋਂ ਲੈ ਕੇ ਇੱਧਰ ਤੱਕ ਸਾਰਾ, ਜਿੱਥੇ ਕਿਤੇ ਟਰੀਜ਼ ਅੜਦੇ ਸੀਗੇ, ਅਸੀਂ ਟਰੀਜ਼ ਦੀ ਪ੍ਰੂਨਿੰਗ ਕਰਵਾ ਦਿੱਤੀ ਹੈਗੀ ਹੈ। ਜਿੱਥੇ ਬਿਜਲੀ ਦੀਆਂ ਤਾਰਾਂ ਸੀਗੀਆਂ, ਕੋਈ ਸਾਨੂੰ ਲੱਗਦਾ ਸੀ ਕਿ ਸ਼ਾਇਦ ਇਹ ਅੜਿੱਕਾ ਨਾ ਉਹ ਕਰਨ, ਤਾਂ ਅਸੀਂ ਉਹ ਵੀ ਉਹਨਾਂ ਨੂੰ ਜਿਹੜਾ ਅਰੇਂਜ ਕਰਵਾ ਦਿੱਤਾ ਹੈਗਾ। ਤੋ it's a smooth ਜਿਹੜੀ ਇਹਨਾਂ ਦੀ ਮੂਵਮੈਂਟ ਹੈ ਤੇ ਬੜੇ ਸ਼ਰਧਾ ਦੇ ਨਾਲ ਤੇ ਬੜੇ ਵਧੀਆ ਭਾਵਨਾ ਦੇ ਨਾਲ ਦੇਖੋ ਕਿੰਨੇ ਲੋਕ ਆਏ ਨੇ, ਸਕੂਲਾਂ ਦੇ ਬੱਚੇ ਵੀ ਆਏ ਨੇ, ਬਹੁਤ ਸਾਰੀ ਪਬਲਿਕ ਆਈ ਹੈ, ਆਸ-ਪਾਸ ਦੇ ਪਿੰਡਾਂ ਦੇ ਲੋਕ ਨੇ, ਲੋਕਲ ਪਬਲਿਕ ਹੈ, ਉਹ ਬੜੇ ਸ਼ਰ ਭਾਵਨਾ ਦੇ ਨਾਲ ਦਰਸ਼ਨ ਕਰ ਰਹੇ ਨੇ ਤੇ ਭਾਵਨਾ ਦੇ ਨਾਲ ਇਹਨਾਂ ਨੂੰ ਦੇਖ ਰਹੇ ਨੇ, ਆਪਣਾ ਵਿਰਸਾ ਵੀ ਦੇਖ ਰਹੇ ਨੇ, ਆਪਣੇ ਜਿਹੜਾ ਆਜ਼ਾਦੀ ਨਾਲ ਰਿਲੇਟਡ ਆਪਣੇ ਜਿੰਨੇ ਵੀ ਯੋਧੇ ਸੀਗੇ ਆਪਣੇ ਇਤਿਹਾਸ ਬਾਰੇ ਉਹ ਵੀ ਜਾਣਕਾਰੀ ਪ੍ਰਾਪਤ ਕਰ ਰਹੇ ਨੇ ਤੇ ਆਪਣੇ ਕਲਚਰ ਬਾਰੇ ਤੇ ਆਪਣੀ ਜਿਵੇਂ ਨਾਰੀ ਸ਼ਕਤੀ ਹੈ, ਮਾਈ ਭਾਗੋ ਦੇ ਰਾਹੀਂ ਡਿਪਿਕਟ ਕੀਤਾ ਗਿਆ ਇਹਦੇ 'ਚ ਨਾਰੀ ਸ਼ਕਤੀ ਨੂੰ, ਉਹ ਵੀ ਸਾਰਾ ਆਪਣਾ ਉਹਦੇ ਤੋਂ ਰੂਬਰੂ ਲੋਕ ਹੋ ਰਹੇ ਨੇ ਤੇ ਪੀਪਲ are very happy ਜੀ, ਪੀਪਲ are very
ਝਾਕੀਆਂ ਜਿਹੜੀਆਂ ਪੰਜਾਬ ਦੀਆਂ ਸੀ, ਇਹ ਲਾਲ ਕਿਲ੍ਹਾ ਦਿੱਲੀ ਵਿਖੇ ਆਜ਼ਾਦੀ ਦਿਵਸ ਅਤੇ ਗਣਤੰਤਰਤਾ ਦਿਵਸ ਤੇ ਉੱਥੇ ਦਿਖਾਈਆਂ ਜਾਂਦੀਆਂ ਸਨ, ਹਰ ਸਾਲ ਦਿਖਾਈਆਂ ਜਾਂਦੀਆਂ ਸਨ। ਪਰ ਇਸ ਸਾਲ ਮੈਂ ਕਹਿ ਸਕਦਾ ਬਦਕਿਸਮਤੀ ਨਾਲ ਕੇਂਦਰ ਦੀ ਸਰਕਾਰ ਨੇ ਸਿਰਫ ਰਾਜਨੀਤਿਕ ਕਾਰਨਾਂ ਕਰਕੇ ਇਹ ਝਾਕੀਆਂ ਉੱਥੇ ਦਿਖਾਉਣ ਦੀ ਇਜਾਜ਼ਤ ਨਹੀਂ ਦਿੱਤੀ। ਔਰ ਮੈਂ ਸਮਝਦਾ ਇਹ ਪੰਜਾਬ ਦਾ ਹੀ ਅਪਮਾਨ ਨਹੀਂ, ਪੰਜਾਬ ਦੇ ਹਰ ਵਸਨੀਕ ਦਾ ਅਪਮਾਨ, ਪੰਜਾਬ ਦੇ ਉਹਨਾਂ ਮਹਾਨ ਸ਼ਹੀਦਾਂ ਦਾ ਅਪਮਾਨ ਜਿਹੜੇ ਬਹੁਤ ਛੋਟੀ ਉਮਰ ਦੇ ਵਿੱਚ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਫਾਂਸੀਆਂ ਤੇ ਝੂਲ ਗਏ। ਸੋ ਇਸ ਦਾ ਜੋ ਫੈਸਲਾ ਕੇਂਦਰ ਸਰਕਾਰ ਦਾ ਸੀ, ਉੱਥੇ ਕਰ ਤਾਂ ਕੁਝ ਨਹੀਂ ਸਕਦੇ ਸੀ, ਪਰ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਫੈਸਲਾ ਕੀਤਾ ਕਿ ਅਸੀਂ ਇਹ ਝਾਕੀਆਂ, ਕਿਉਂਕਿ ਸਾਡਾ ਪੰਜਾਬ ਦਾ ਵਿਰਸਾ ਹੈ ਇਹ, ਕਿ ਅਸੀਂ ਇਹ ਝਾਕੀਆਂ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਲਿਜਾ ਕੇ ਲੋਕਾਂ ਨੂੰ ਦਿਖਾਈਏ, ਤਾਂ ਜੋ ਜਿਹੜੀਆਂ ਇਹ ਝਾਕੀਆਂ ਨੂੰ ਦੇਖਣ ਲਈ ਬਹੁਤ ਲੋਕ ਉੱਥੇ ਲਾਲ ਕਿਲ੍ਹਾ ਦਿੱਲੀ ਦੇ ਵਿੱਚ ਜਾਂਦੇ ਸੀ, ਉੱਥੇ ਵੜਨਾ ਨਹੀਂ ਮਿਲਦਾ ਸੀ, ਅਸੀਂ ਇਹ ਝਾਕੀਆਂ ਲੋਕਾਂ ਨੂੰ ਉਹਨਾਂ ਦੇ ਸ਼ਹਿਰਾਂ ਦੇ ਵਿੱਚ ਜਾ ਕੇ ਦਿਖਾਈਏ। ਤਾਂ ਉਸੇ ਕੜੀ ਦੇ ਤਹਿਤ ਇਹ ਝਾਕੀਆਂ ਅੱਜ ਲਹਿਰਾਗਾਗਾ ਦੇ ਵਿੱਚ ਪਹੁੰਚੀਆਂ ਨੇ। ਮੈਂ ਸਾਰੇ ਹਲਕੇ ਵੱਲੋਂ ਇਹਨਾਂ ਮਹਾਨ ਸ਼ਹੀਦਾਂ ਦੀਆਂ ਜਿਹੜੀਆਂ ਝਾਕੀਆਂ ਇੱਥੇ ਪਹੁੰਚੀਆਂ ਨੇ, ਮੈਂ ਇਹਨਾਂ ਦਾ ਸਵਾਗਤ ਵੀ ਕਰਦਾ। ਤੇ ਅੱਜ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਾਰੇ ਲੋਕ, ਸਾਰੇ ਇਲਾਕੇ ਦੇ ਲੋਕ ਇਹਨਾਂ ਦੇ ਪ੍ਰਤੀ ਆਪਣਾ ਸ਼ਰਧਾ ਤੇ ਸਨਮਾਨ ਪ੍ਰਗਟ ਕਰਨ ਦੇ ਲਈ ਇੱਥੇ ਆਏ ਹੋਏ ਹੈ।
ਔਰ ਮੈਂ ਸਮਝਦਾ ਬਹੁਤ ਵਧੀਆ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤਾ ਕਿ ਅਸੀਂ ਜੋ ਲੋਕ ਨਹੀਂ ਦੇਖ ਸਕਦੇ ਸੀ, ਅਸੀਂ ਉਹਨਾਂ ਨੂੰ ਜਾ ਕੇ ਉੱਥੇ ਸ਼ਹਿਰਾਂ ਦੇ ਵਿੱਚ, ਗਲੀਆਂ ਦੇ ਵਿੱਚ ਸਾਡਾ ਸਾਰਾ ਪ੍ਰਸ਼ਾਸਨ ਖੜ੍ਹਿਆ ਤੇ ਅਸੀਂ ਸਾਰੇ ਇਸ ਚੀਜ਼ ਨੂੰ ਦਿਖਾ ਵੀ ਰਹੇ ਹਾਂ ਤੇ ਮੈਂ ਸਮਝਦਾ ਭਗਵੰਤ ਮਾਨ ਜੀ ਦਾ ਫੈਸਲਾ ਬਹੁਤ ਵਧੀਆ ਫੈਸਲਾ ਹੈ।